ਭਗਵਾਨ Valmiki ਪ੍ਰਗਟ ਦਿਵਸ ਦੇ ਮੌਕੇ ਤੇ ਵਾਲਮੀਕੀ ਸਮਾਜ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਸ ਮੌਕੇ ਤੇ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਉਹਨਾਂ ਦੇ ਫਾਦਰ ਸਾਹਿਬ, ਜੋ ਪੀਸੀਏ ਦੇ punjab ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਾਡੇ ਨਾਲ ਮਹਿਤਾ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮਹਿਤਾ ਸਾਹਿਬ, ਅੱਜ ਭਗਵਾਨ Valmiki ਪ੍ਰਗਟ ਦਿਵਸ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਵਾਲਮੀਕੀ ਸਮਾਜ ਵੱਲੋਂ। ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਤੁਹਾਡੇ ਫਾਦਰ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਾਲਮੀਕੀ ਜਯੰਤੀ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਤੇ ਇਸ ਤਿਉਹਾਰਾਂ ਦੇ ਮਹੀਨੇ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਤੇ ਨਾਲ ਇਹ ਪ੍ਰਾਰਥਨਾ ਕਰਦਾ ਪਰਮਾਤਮਾ ਅੱਗੇ ਕਿ ਸਾਰੇ ਸ਼ਹਿਰ ਵਾਸੀਆਂ ਦੇ ਘਰਾਂ 'ਚ ਖੁਸ਼ੀਆਂ ਤੇ ਰੋਸ਼ਨੀ ਬਰਕਰਾਰ ਰਹੇਗੀ ਤੇ ਏਦਾਂ ਹੀ ਅਸੀਂ ਆਪਣੇ ਸ਼ਹਿਰ ਨੂੰ ਵਧਾਉਂਦੇ ਰਹੀਏ। ਤੇ ਸਭ ਤੋਂ ਪਹਿਲਾਂ ਅੱਜ ਜੋ ਇੰਨੀ ਸੋਹਣੀ ਸ਼ੋਭਾ ਯਾਤਰਾ ਵਾਲਮੀਕੀ ਸਮਾਜ ਦੇ ਸਾਰੇ ਸਭਾ ਵੱਲੋਂ ਕੱਢੀ ਜਾ ਰਹੀ ਹੈ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਇਹ ਇੱਕ ਏਕਜੁੱਟਤਾ ਦੀ ਪ੍ਰਤੀਕ ਹੈ ਕਿ ਅੱਜ ਸਾਰੇ ਗਰੁੱਪ ਜੋ ਵੱਖ-ਵੱਖ ਹੋ ਗਏ ਸੀ, ਉਹ ਇਕਜੁੱਟ ਹੋ ਕੇ ਇਸ ਜਯੰਤੀ ਨੂੰ ਮਨਾ ਰਹੇ ਹੈ ਤੇ ਆਪਣੇ ਸ਼ਹਿਰ ਨੂੰ ਅੱਗੇ ਲਿਜਾ ਰਹੇ ਹੈ। ਤੇ ਸਾਰੇ ਸਾਡੇ ਵਾਲਮੀਕੀ ਸਮਾਜ ਦੇ ਵਰਕਰਾਂ ਨੂੰ, ਜੋ ਕਾਰਪੋਰੇਸ਼ਨ 'ਚ ਕੰਮ ਕਰਦੇ ਆ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦੀ ਮਿਹਨਤ ਦੇ ਲਈ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦਾ ਤੇ ਇਹੀ ਪ੍ਰਾਰਥਨਾ ਕਰਦਾ ਕਿ ਪਰਮਾਤਮਾ ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਭਰਾ ਰੱਖੇ ਉਹਨਾਂ ਨੂੰ ਤੇ ਆਸ਼ੀਰਵਾਦ ਭਰਿਆ ਹੱਥ ਰੱਖੇ।
ਅੱਛਾ ਮੇਅਰ ਸਾਹਿਬ, ਜੇ ਗੱਲ ਕਰੀਏ ਵਾਲਮੀਕੀ ਸਮਾਜ ਦੇ ਜੋ ਆਗੂ ਹੈ, ਉਹਨਾਂ ਨੇ ਕੁਝ ਮੰਗਾਂ ਰੱਖੀਆਂ ਹੈ, ਕੀ ਕਹਿਣਾ ਚਾਹੋਗੇ ਉਸ ਮੰਗਾਂ ਬਾਰੇ?
ਦੇਖੋ ਜੀ, ਕਈ ਮੰਗਾਂ ਤੇ ਅਸੀਂ ਆਲਰੇਡੀ ਸਾਡੀ ਵਰਕਿੰਗ ਚੱਲ ਰਹੀ ਹੈ। ਜਿੱਦਾਂ 597 ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਇਹ ਡਿਮਾਂਡ ਸੀ ਤੇ ਅਸੀਂ ਕਾਫੀ ਨੇੜੇ ਉਹਨੂੰ ਲੈ ਕੇ ਆ ਚੁੱਕੇ ਹਾਂ। ਅਖਬਾਰਾਂ 'ਚ ਐਡ ਨਿਕਲ ਚੁੱਕੀ ਹੈ ਤੇ ਲੋਕਾਂ ਨੇ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਇਸ ਚੀਜ਼ ਦਾ ਪ੍ਰੂਫ ਹੈ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹਾਂ। ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੂੰ ਕਦੇ ਵੀ ਕੋਈ ਸੇਫਟੀ ਕਿੱਟਾਂ ਜਾਂ ਫਿਰ ਕੋਈ ਯੂਨੀਫਾਰਮ, ਬੂਟ, ਗਮ ਬੂਟ, ਐਨਕਾਂ ਕੁਝ ਨਹੀਂ ਸੀ ਪ੍ਰੋਵਾਈਡ ਕੀਤਾ ਜਾਂਦਾ। ਇਹਨਾਂ ਦੀ ਸੇਫਟੀ ਬਾਰੇ ਜਮਾਂ ਨਹੀਂ ਸੀ ਸੋਚਿਆ ਜਾਂਦਾ। ਮਗਰ ਸਾਡੇ ਆਫਿਸ ਸੰਭਾਲਦੇ ਸਭ ਤੋਂ ਪਹਿਲੀ ਚੀਜ਼ ਅਸੀਂ ਇਹੀ ਕਰੀ ਕਿ ਕਿੱਦਾਂ ਅਸੀਂ ਆਪਣੇ ਸਾਥੀਆਂ ਦਾ ਸਾਥ ਦੇ ਸਕੀਏ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਭ ਤੋਂ ਵੱਧ ਸਫਾਈ ਤੇ ਆਪਣੇ ਸ਼ਹਿਰ ਨੂੰ ਸਵੱਛ ਰੱਖਣ ਤੇ ਜੋ ਹੈ ਆਪਣਾ ਯੋਗਦਾਨ ਪਾਇਆ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਪੀਸੀਏ ਦੇ ਪ੍ਰਧਾਨ ਸਾਡੇ ਨਾਲ ਅਮਰਜੀਤ ਸਿੰਘ ਮਹਿਤਾ ਵੀ ਇਸ ਸ਼ੋਭਾ ਯਾਤਰਾ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਗੱਲਬਾਤ ਕਰਦੇ ਹਾਂ। ਮਹਿਤਾ ਸਾਹਿਬ, ਸ਼ੋਭਾ ਯਾਤਰਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸ਼ੋਭਾ ਯਾਤਰਾ ਬਹੁਤ ਹੀ ਅੱਛੀ ਸ਼ੋਭਾ ਯਾਤਰਾ ਔਰ ਸਭ ਤੋਂ ਵੱਡੀ ਖਾਸੀਅਤ ਹੈ ਵੀ ਇਕਜੁੱਟਤਾ ਦੀ ਇਹ ਯਾਤਰਾ ਹੈ। ਸਾਰੇ ਸਮਾਜ ਮਿਲ ਕੇ, ਸਾਰੇ ਜਿੰਨੇ ਵਾਲਮੀਕੀ ਸਮਾਜ ਹੈ, ਸਾਰੇ ਗੁੱਟ ਮਿਲ ਕੇ ਮਨਾ ਰਹੇ ਹੈ। ਇਹ ਇਤਿਹਾਸਿਕ ਚੀਜ਼ ਬਣ ਚੁੱਕੀ ਹੈ, ਪਹਿਲੀ ਵਾਰੀ ਹੈ। ਰਸ਼ ਤੁਸੀਂ ਦੇਖ ਹੀ ਰਹੇ ਹੋ ਸਾਰਾ, ਬਹੁਤ ਵੱਡਾ ਰਸ਼ ਹੈ, ਬਹੁਤ ਵੱਡਾ ਹੁੰਗਾਰਾ ਹੈ। ਇਸੇ ਤਰ੍ਹਾਂ ਹੀ ਆਪਾਂ ਬਠਿੰਡੇ ਵਾਸੀਆਂ ਨੂੰ ਸਾਰਿਆਂ ਦੇ ਘਰ ਰੋਸ਼ਨੀ ਹੋਵੇ, ਖੁਸ਼ੀਆਂ ਹੋਣ, ਇਹੀ ਮਾਹੌਲ ਬਣਿਆ ਹੋਵੇ।
ਕੀ ਲੱਗਦਾ ਹੈ ਮਹਿਤਾ ਸਾਹਿਬ, ਹਰ ਇੱਕ ਸਮਾਜ ਨੂੰ, ਹਰ ਇੱਕ ਵਰਗ ਨੂੰ ਮਿਲ ਜੁਲ ਕੇ ਹਰ ਇੱਕ ਗੁਰੂਆਂ ਪੀਰਾਂ ਦੇ ਜਿਹੜੇ ਜਨਮ ਦਿਹਾੜੇ ਮਨਾਉਣੇ ਚਾਹੀਦੇ ਆ?
ਬਿਲਕੁਲ ਬਿਲਕੁਲ, ਮੈਂ ਤਾਂ ਕਹਿ ਰਿਹਾ ਵੀ ਸਾਰਾ ਮਿਲ ਜੁਲ ਕੇ ਇਕਜੁੱਟਤਾ ਹੋ ਕੇ ਮਨਾਉਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੇ ਫਾਦਰ ਜੋ ਪੀਸੀਏ ਦੇ punjab ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨਾਲ ਆਪਾਂ ਇਸ ਸ਼ੁਭ ਮੌਕੇ ਤੇ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਗੁਰੂਆਂ ਪੀਰਾਂ ਦੇ ਜਿਹੜੇ ਜਨਮ ਦਿਹਾੜੇ ਹਰ ਇੱਕ ਸਮਾਜ ਨੂੰ, ਹਰ ਇੱਕ ਵਰਗ ਨੂੰ ਮਿਲ ਜੁਲ ਕੇ ਜਿਹੜੇ ਮਨਾਉਣੇ ਚਾਹੀਦੇ। ਅਸੀਂ ਵੀ DainikSavera ਦੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਵਾਲਮੀਕੀ ਪ੍ਰਗਟ ਦਿਵਸ ਦੀਆਂ ਦਿੰਦੇ ਹਾਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, Bathinda. ਭਗਵਾਨ Valmiki ਪ੍ਰਗਟ ਦਿਵਸ ਦੇ ਮੌਕੇ ਤੇ ਵਾਲਮੀਕੀ ਸਮਾਜ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਸ ਮੌਕੇ ਤੇ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਉਹਨਾਂ ਦੇ ਫਾਦਰ ਸਾਹਿਬ ਜੋ ਪੀਸੀਏ ਦੇ punjab ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਾਡੇ ਨਾਲ ਮਹਿਤਾ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮਹਿਤਾ ਸਾਹਿਬ, ਅੱਜ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਵਾਲਮੀਕੀ ਸਮਾਜ ਵੱਲੋਂ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਤੁਹਾਡੇ ਫਾਦਰ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਾਲਮੀਕੀ ਜਯੰਤੀ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਤੇ ਇਸ ਤਿਉਹਾਰਾਂ ਦੇ ਮਹੀਨੇ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਕਿ ਤੇ ਨਾਲ ਇਹ ਪ੍ਰਾਰਥਨਾ ਕਰਦਾ ਪਰਮਾਤਮਾ ਅੱਗੇ ਕਿ ਸਾਰੇ ਸ਼ਹਿਰ ਵਾਸੀਆਂ ਦੇ ਘਰਾਂ 'ਚ ਖੁਸ਼ੀਆਂ ਤੇ ਰੋਸ਼ਨੀ ਬਰਕਰਾਰ ਰਹੇਗੀ ਤੇ ਏਦਾਂ ਹੀ ਅਸੀਂ ਆਪਣੇ ਸ਼ਹਿਰ ਨੂੰ ਵਧਾਉਂਦੇ ਰਹੀਏ। ਤੇ ਸਭ ਤੋਂ ਪਹਿਲਾਂ ਅੱਜ ਜੋ ਇੰਨੀ ਸੋਹਣੀ ਸ਼ੋਭਾ ਯਾਤਰਾ ਵਾਲਮੀਕੀ ਸਮਾਜ ਦੇ ਸਾਰੇ ਸਭਾ ਵੱਲੋਂ ਕੱਢੀ ਜਾ ਰਹੀ ਹੈ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਇਹ ਇੱਕ ਇਕਜੁੱਟਤਾ ਦੀ ਪ੍ਰਤੀਕ ਹੈ ਕਿ ਅੱਜ ਸਾਰੇ ਗਰੁੱਪ ਜੋ ਵੱਖ-ਵੱਖ ਹੋ ਗਏ ਸੀ, ਉਹ ਇਕਜੁੱਟ ਹੋ ਕੇ ਇਸ ਜਯੰਤੀ ਨੂੰ ਮਨਾ ਰਹੇ ਹੈ ਤੇ ਆਪਣੇ ਸ਼ਹਿਰ ਨੂੰ ਅੱਗੇ ਲਿਜਾ ਰਹੇ ਹੈ। ਤੇ ਸਾਰੇ ਸਾਡੇ ਵਾਲਮੀਕੀ ਸਮਾਜ ਦੇ ਵਰਕਰਾਂ ਨੂੰ ਜੋ ਕਾਰਪੋਰੇਸ਼ਨ 'ਚ ਕੰਮ ਕਰਦੇ ਆ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦੀ ਮਿਹਨਤ ਦੇ ਲਈ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦਾ ਤੇ ਇਹੀ ਪ੍ਰਾਰਥਨਾ ਕਰਦਾ ਕਿ ਪਰਮਾਤਮਾ ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਭਰਾ ਰੱਖੇ ਉਹਨਾਂ ਨੂੰ ਤੇ ਆਸ਼ੀਰਵਾਦ ਭਰਿਆ ਹੱਥ ਰੱਖੇ।
ਅੱਛਾ ਮੇਅਰ ਸਾਹਿਬ, ਜੇ ਗੱਲ ਕਰੀਏ ਵਾਲਮੀਕੀ ਸਮਾਜ ਦੇ ਜੋ ਆਗੂ ਹੈ, ਉਹਨਾਂ ਨੇ ਕੁਝ ਮੰਗਾਂ ਰੱਖੀਆਂ ਹੈ, ਕੀ ਕਹਿਣਾ ਚਾਹੋਗੇ ਉਸ ਮੰਗਾਂ ਬਾਰੇ?
ਦੇਖੋ ਜੀ, ਕਈ ਮੰਗਾਂ ਤੇ ਅਸੀਂ ਆਲਰੇਡੀ ਸਾਡੀ ਵਰਕਿੰਗ ਚੱਲ ਰਹੀ ਹੈ। ਜਿੱਦਾਂ 597 ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਇਹ ਡਿਮਾਂਡ ਸੀ ਤੇ ਅਸੀਂ ਕਾਫੀ ਨੇੜੇ ਉਹਨੂੰ ਲੈ ਕੇ ਆ ਚੁੱਕੇ ਹਾਂ। ਅਖਬਾਰਾਂ 'ਚ ਐਡ ਨਿਕਲ ਚੁੱਕੀ ਹੈ ਤੇ ਲੋਕਾਂ ਨੇ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਇਸ ਚੀਜ਼ ਦਾ ਪ੍ਰੂਫ ਹੈ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹਾਂ। ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੂੰ ਕਦੇ ਵੀ ਕੋਈ ਸੇਫਟੀ ਕਿੱਟਾਂ ਜਾਂ ਫਿਰ ਕੋਈ ਯੂਨੀਫਾਰਮ, ਬੂਟ, ਗਮ ਬੂਟ, ਐਨਕਾਂ ਕੁਝ ਨਹੀਂ ਸੀ ਪ੍ਰੋਵਾਈਡ ਕੀਤਾ ਜਾਂਦਾ। ਇਹਨਾਂ ਦੀ ਸੇਫਟੀ ਬਾਰੇ ਜਮਾਂ ਨਹੀਂ ਸੀ ਸੋਚਿਆ ਜਾਂਦਾ। ਮਗਰ ਸਾਡੇ ਆਫਿਸ ਸੰਭਾਲਦੇ ਸਭ ਤੋਂ ਪਹਿਲੀ ਚੀਜ਼ ਅਸੀਂ ਇਹੀ ਕਰੀ ਕਿ ਕਿੱਦਾਂ ਅਸੀਂ ਆਪਣੇ ਸਾਥੀਆਂ ਦਾ ਸਾਥ ਦੇ ਸਕੀਏ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਭ ਤੋਂ ਵੱਧ ਸਫਾਈ ਤੇ ਆਪਣੇ ਸ਼ਹਿਰ ਨੂੰ ਸਵੱਛ ਰੱਖਣ ਤੇ ਜੋ ਹੈ ਆਪਣਾ ਯੋਗਦਾਨ ਪਾਇਆ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਪੀਸੀਏ ਦੇ ਪ੍ਰਧਾਨ ਸਾਡੇ ਨਾਲ ਅਮਰਜੀਤ ਸਿੰਘ ਮਹਿਤਾ ਵੀ ਇਸ ਸ਼ੋਭਾ ਯਾਤਰਾ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਗੱਲਬਾਤ ਕਰਦੇ ਹਾਂ। ਮਹਿਤਾ ਸਾਹਿਬ, ਸ਼ੋਭਾ ਯਾਤਰਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸ਼ੋਭਾ ਯਾਤਰਾ ਬਹੁਤ ਹੀ ਅੱਛੀ ਸ਼ੋਭਾ ਯਾਤਰਾ ਔਰ ਸਭ ਤੋਂ ਵੱਡੀ ਖਾਸੀਅਤ ਹੈ ਵੀ ਇਕਜੁੱਟਤਾ ਦੀ ਇਹ ਯਾਤਰਾ ਹੈ। ਸਾਰੇ ਸਮਾਜ ਮਿਲ ਕੇ, ਸਾਰੇ ਜਿੰਨੇ ਵਾਲਮੀਕੀ ਸਮਾਜ ਹੈ, ਸਾਰੇ ਗੁੱਟ ਮਿਲ ਕੇ ਮਨਾ ਰਹੇ ਹੈ। ਇਹ ਇਤਿਹਾਸਿਕ ਚੀਜ਼ ਬਣ ਚੁੱਕੀ ਹੈ, ਪਹਿਲੀ ਵਾਰੀ ਹੈ। ਰਸ਼ ਤੁਸੀਂ ਦੇਖ ਹੀ ਰਹੇ ਹੋ ਸਾਰਾ, ਬਹੁਤ ਵੱਡਾ ਰਸ਼ ਹੈ, ਬਹੁਤ ਵੱਡਾ ਹੁੰਗਾਰਾ ਹੈ। ਇਸੇ ਤਰ੍ਹਾਂ ਹੀ ਆਪਾਂ ਬਠਿੰਡੇ ਵਾਸੀਆਂ ਨੂੰ ਸਾਰਿਆਂ ਦੇ ਘਰ ਰੋਸ਼ਨੀ ਹੋਵੇ, ਖੁਸ਼ੀਆਂ ਹੋਣ, ਇਹੀ ਮਾਹੌਲ ਬਣਿਆ ਹੋਇਆ।
ਕੀ ਲੱਗਦਾ ਹੈ ਮਹਿਤਾ ਸਾਹਿਬ, ਹਰ ਇੱਕ ਸਮਾਜ ਨੂੰ, ਹਰ ਇੱਕ ਵਰਗ ਨੂੰ ਮਿਲ ਜੁਲ ਕੇ ਹਰ ਇੱਕ ਗੁਰੂਆਂ ਪੀਰਾਂ ਦੇ ਜਿਹੜੇ ਜਨਮ ਦਿਹਾੜੇ ਮਨਾਉਣੇ ਚਾਹੀਦੇ ਆ?
ਬਿਲਕੁਲ ਬਿਲਕੁਲ, ਮੈਂ ਤਾਂ ਕਹਿ ਰਿਹਾ ਵੀ ਸਾਰਾ ਮਿਲ ਜੁਲ ਕੇ ਇਕਜੁੱਟਤਾ ਹੋ ਕੇ ਮਨਾਉਣੇ ਚਾਹੀਦੇ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ Bathinda ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੇ ਫਾਦਰ ਜੋ ਪੀਸੀਏ ਦੇ punjab ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨਾਲ ਆਪਾਂ ਇਸ ਸ਼ੁਭ ਮੌਕੇ ਤੇ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਗੁਰੂਆਂ ਪੀਰਾਂ ਦੇ ਜਿਹੜੇ ਜਨਮ ਦਿਹਾੜੇ ਹਰ ਇੱਕ ਸਮਾਜ ਨੂੰ, ਹਰ ਇੱਕ ਵਰਗ ਨੂੰ ਮਿਲ ਜੁਲ ਕੇ ਜਿਹੜੇ ਮਨਾਉਣੇ ਚਾਹੀਦੇ ਆ। ਅਸੀਂ ਵੀ DainikSavera ਦੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਵਾਲਮੀਕੀ ਪ੍ਰਗਟ ਦਿਵਸ ਦੀਆਂ ਦਿੰਦੇ ਹਾਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, Bathinda.